ਹੈਲੋ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਛੋਟਾ ਜਿਹਾ Topic Forgetting ਦਾ ਕਰਨ ਵਾਲੇ ਹਾਂ। Forgetting ਕੀ? Forgetting ਉਹ ਹੁੰਦੀ ਹੈ ਕਿ ਕਿਸੇ ਵੀ ਜਾਣਕਾਰੀ, ਇਨਫੋਰਮੇਸ਼ਨ ਦਾ ਆਪਣੇ ਦਿਮਾਗ ਦੀ ਮੈਮਰੀ ਵਿੱਚੋਂ ਲੋਸਟ ਹੋ ਜਾਣਾ, ਭੁੱਲ ਜਾਣਾ, ਠੀਕ ਹੈ, ਉਹ Forgetting ਹੁੰਦੀ ਆ। Forgetting ਟੂ ਟਾਈਪਸ ਦੀ ਹੁੰਦੀ ਆ। ਫਰਸਟ ਹੈਗੀ ਹੈ general forgetting, second specific forgetting. General forgetting ਉਹ ਹੁੰਦੀ ਆ ਕਿ ਕਿਸੇ ਜਾਣਕਾਰੀ ਦਾ ਸਾਰੀ ਦਾ ਸਾਰਾ ਹੀ ਆਪਣੇ ਦਿਮਾਗ ਦੀ ਮੈਮਰੀ ਵਿੱਚੋਂ ਲੋਸਟ ਹੋ ਜਾਣਾ, ਜਿਵੇਂ ਐਗਜ਼ਾਮਪਲ ਵਜੋਂ ਇੱਕ ਬੱਚੇ ਦਾ ਸਾਰੇ ਹੀ ਸਬਜੈਕਟਾਂ ਵਿੱਚੋਂ ਫੇਲ ਹੋ ਜਾਣਾ। ਸੈਕਿੰਡ ਸਪੈਸੀਫਿਕ ਫੋਰਗੇਟਿੰਗ ਉਹ ਹੁੰਦੀ ਆ ਕਿ ਕਿਸੇ ਵੀ ਜਾਣਕਾਰੀ ਵਿੱਚੋਂ ਇੱਕ ਸਪੈਸੀਫਿਕ ਹਿੱਸੇ ਦਾ ਲੋਸਟ ਹੋ ਜਾਣਾ, ਠੀਕ ਹੈ, ਕਿਸੇ ਇੱਕ ਸਪੈਸੀਫਿਕ ਹਿੱਸੇ ਨੂੰ ਆਪਾਂ ਭੁੱਲ ਜਾਂਦੇ ਆ ਜਦੋਂ, ਉਹ ਕੀ ਹੁੰਦੀ ਹੈ? ਸਪੈਸੀਫਿਕ ਫੋਰਗੇਟਿੰਗ, ਠੀਕ ਹੈ। ਐਗਜ਼ਾਮਪਲ ਵਜੋਂ ਬੱਚੇ ਦਾ ਕਿਸੇ ਇੱਕ ਟਫ ਸਬਜੈਕਟ ਵਿੱਚੋਂ ਫੇਲ ਹੋ ਜਾਣਾ, ਇਹ ਹੈਗੀ ਹੈ ਸਪੈਸੀਫਿਕ ਫੋਰਗੇਟਿੰਗ। ਸੋ ਇਹ ਸੀਗਾ ਤੁਹਾਡਾ ਛੋਟਾ ਜਿਹਾ Topic Forgetting ਦਾ। ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।